ਮਾਂ ਬੋਲੀ ਦੀ ਸ਼ਾਨ ਲਈ ਨਿਤ ਕਰਾਂ ਅਰਦਾਸ, ਬਣ ਰਾਣੀ ਬਹਿ ਤਖ਼ਤ ਤੇ ਮੈਂ ਬਣ ਜਾਵਾਂ ਦਾਸ। ਬਹੁਤ ਬਹੁਤ ਧੰਨਵਾਦ।
ਬਹੁਤ ਹੀ ਵਧੀਆ ਅਤੇ ਮਹੱਤਵਪੂਰਨ ਦਿਨ ਹੈ। ਇਹ ਤਿੰਨੋਂ ਦਿਨ ਸਾਡੇ ਲਈ ਇੱਕ ਸ਼ਾਨਦਾਰ ਇਤਿਹਾਸ ਸਿਰਜਣਗੇ। ਮਾਂ ਬੋਲੀ ਦੀ ਗੱਲ ਚੱਲ ਰਹੀ ਹੈ ਅਤੇ ਨਾਇਕਾਂ ਦੀ ਗੱਲ ਚੱਲ ਰਹੀ ਹੈ। ਮਾਂ ਬੋਲੀ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਹਨ, ਮੈਂ ਉਹਨਾਂ ਗੱਲਾਂ ਨੂੰ ਦੁਹਰਾਵਾਂਗਾ ਨਹੀਂ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮਾਂ ਬੋਲੀ ਦੇ ਨਾਲ ਜੁੜੇ ਰਹਿਣਾ ਇੱਕ ਕੁਦਰਤੀ ਵਰਤਾਰਾ ਹੈ, ਮਨੋਵਿਗਿਆਨਕ ਲੋੜ ਹੈ ਸਾਡੀ। ਚਾਹੇ ਕੋਈ ਬੱਚਾ ਅੰਗਰੇਜ਼ੀ ਦਾ ਹੈ, ਤਮਿਲ ਦਾ ਹੈ, ਕਿਸੇ ਹੋਰ ਭਾਸ਼ਾ ਦਾ ਹੈ, ਉਹ ਆਪਣੀ ਮਾਂ ਬੋਲੀ ਬੜੀ ਆਸਾਨੀ ਨਾਲ ਬੋਲ ਸਕਦਾ ਹੈ। ਪਰ ਜਦੋਂ ਅਸੀਂ ਉਸ ਨੂੰ ਉਸ ਤੋਂ ਹਟਾ ਕੇ ਕਿਸੇ ਹੋਰ ਭਾਸ਼ਾ ਵੱਲ ਲਾਉਂਦੇ ਹਾਂ, ਤਾਂ ਸਾਨੂੰ ਉਹ ਵਰਤਾਰਾ ਵੀ ਬਿਲਕੁਲ ਉਸੇ ਤਰ੍ਹਾਂ ਦਾ ਲੱਗਦਾ ਹੈ ਜਿਵੇਂ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ। ਕਿਉਂਕਿ ਜਿਹੜਾ ਮਨੁੱਖ ਹੈ, ਉਹ ਕੋਈ ਵੀ ਚੀਜ਼ ਆਪਣੀ ਮਾਂ ਬੋਲੀ ਦੇ ਵਿੱਚ ਬੜੀ ਚੰਗੀ ਤਰੀਕੇ ਨਾਲ ਸਿੱਖ ਸਕਦਾ ਹੈ। ਲੇਕਿਨ ਜੇ ਅਸੀਂ ਸੋਚੀਏ ਵੀ ਇਹਨੂੰ ਹਟਾਉਂਦਾ ਕੌਣ ਆ ਮਾਂ ਬੋਲੀ ਬੋਲਣ ਤੋਂ, ਅਸੀਂ ਹੀ ਹਟਾਉਂਦੇ ਹਾਂ। ਸਾਡੇ ਵਿੱਚ ਹੀ, ਆਪਾਂ ਸਾਰੇ ਹੀ ਹਾਂ, ਮੈਂ ਵੀ ਵਿੱਚ ਹੋ ਸਕਦਾ ਹਾਂ, ਤੁਸੀਂ ਵੀ ਹੋ ਸਕਦੇ ਹੋ, ਕਿ ਮੈਂ ਕਈ ਘਰਾਂ ਵਿੱਚ ਦੇਖਿਆ ਕਿ ਅਗਰ ਬੱਚਾ ਤੋਤਾ ਕਹਿੰਦਾ ਹੈ ਤਾਂ ਉਹਨੂੰ ਕਹਿੰਦੇ ਨਹੀਂ, ਪੈਰਟ ਕਹਿ। ਉਹਨੂੰ ਕਿਸੇ ਹੋਰ ਭਾਸ਼ਾ ਜਾਂ ਇੰਗਲਿਸ਼ ਦੇ ਵੱਲ ਤੋਰਿਆ ਜਾਂਦਾ ਹੈ ਪਬਲਿਕ ਸਕੂਲ ਵਿੱਚ ਦਾਖਲ ਕਰਵਾਉਣ ਲਈ। ਉਸ ਦੇ ਕੀ ਕਾਰਨ ਹਨ? ਸਾਨੂੰ ਉਹਨਾਂ ਕਾਰਨਾਂ ਨੂੰ ਵਿਚਾਰਨਾ ਪਏਗਾ। ਜਿਵੇਂ ਕਿ ਰੁਜ਼ਗਾਰ ਹੈ, ਪੰਜਾਬੀ ਭਾਸ਼ਾ ਪੜ੍ਹ ਕੇ ਬੱਚੇ ਨੂੰ ਕਿਹੜੇ ਕਿਹੜੇ ਰੁਜ਼ਗਾਰ ਪ੍ਰਾਪਤ ਹੋ ਸਕਦੇ ਹਨ, ਇਹ ਸੋਚਣ ਦੀ ਜ਼ਰੂਰਤ ਹੈ। ਅਤੇ ਸਾਡੀਆਂ ਸਰਕਾਰਾਂ ਨੂੰ ਅਤੇ ਸਾਡੇ ਸਮਾਜ ਨੂੰ ਇਸ ਪੱਖ ਵੱਲ ਸੋਚਣਾ ਚਾਹੀਦਾ ਅਤੇ ਕੰਮ ਕਰਨਾ ਚਾਹੀਦਾ ਹੈ ਕਿ ਬੱਚਿਆਂ ਦੇ ਵਾਸਤੇ, ਜਿਹੜੇ ਆਪਣੇ ਪੰਜਾਬ ਦੇ ਵਿੱਚ ਬੱਚੇ ਹਨ, ਪੰਜਾਬੀ ਬੋਲਦੇ ਹਨ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਮਿਲ ਸਕਣ। ਇਸੇ ਤਰ੍ਹਾਂ ਵਪਾਰ ਵੀ ਚੱਲ ਸਕੇ ਅਤੇ ਜਿਹੜੇ ਆਪਣੇ ਬੱਚੇ ਹਨ, ਜੋ ਪੰਜਾਬੀ ਭਾਸ਼ਾ ਦਾ ਮਸਲਾ ਹੈ, ਭਵਿੱਖ ਦਾ ਗੱਲ ਚੱਲ ਰਹੀ ਹੈ ਇਸ ਦੀ, ਇਸ ਨੂੰ ਸਾਰੇ ਸੰਸਾਰ ਵਿੱਚ ਇੱਕੋ ਤਰੀਕੇ ਨਾਲ ਨਹੀਂ ਦੇਖਿਆ ਜਾ ਸਕਦਾ। ਲੋਕਲ ਪੱਧਰ ਦੇ ਉੱਤੇ ਜਿਵੇਂ ਪੰਜਾਬ ਦੇ ਵਿੱਚ ਇਸ ਨੂੰ ਚਾਲੂ ਰੱਖਣ ਦੇ, ਜਾਰੀ ਰੱਖਣ ਦੇ ਤਰੀਕੇ ਹੋਰ ਹੋਣਗੇ, ਭਾਰਤ ਪੱਧਰ ਦੇ ਉੱਤੇ ਇਸ ਨੂੰ ਜਾਰੀ ਰੱਖਣ ਦੇ ਤਰੀਕੇ ਹੋਰ ਹੋਣਗੇ ਅਤੇ ਕੌਮਾਂਤਰੀ ਪੱਧਰ ਦੇ ਉੱਤੇ ਜਿਵੇਂ ਕੈਨੇਡਾ ਦੇ ਵਿੱਚ ਬੱਚੇ ਹਨ, ਉਹਨਾਂ ਨੂੰ ਪੰਜਾਬੀ ਨਾਲ ਕਿਸ ਤਰ੍ਹਾਂ ਜੋੜਨਾ ਹੈ, ਉਹ ਗੱਲ ਹੋਰ ਤਰੀਕੇ ਨਾਲ ਸਾਨੂੰ ਸੋਚਣੀ ਪਏਗੀ। ਕਿਉਂਕਿ ਅਸੀਂ ਇੱਥੇ ਇਹ ਤਾਂ ਨਹੀਂ ਕਹਿ ਸਕਦੇ ਕਿ ਬੱਚੇ ਨੂੰ ਜਿਵੇਂ ਜੋ ਇੱਥੇ ਦੇ ਨਿਯਮ ਹਨ, ਉਹਨਾਂ ਦੇ ਅਨੁਸਾਰ ਹੀ ਉਹ ਐਜੂਕੇਸ਼ਨ ਪ੍ਰਾਪਤ ਕਰ ਸਕਦਾ ਹੈ। ਬਾਕੀ ਜੋ ਸਾਡੇ ਇਹ 3 ਦਿਨ ਦਾ ਕੰਮ ਚੱਲ ਰਿਹਾ ਹੈ, ਕਾਨਫਰੰਸ ਚੱਲ ਰਹੀ ਹੈ, ਬਹੁਤ ਹੀ ਵਧੀਆ। ਇਹਦਾ ਜਿਹੜਾ ਗ੍ਰਾਫ ਹੈ, ਉਹ ਉੱਤੇ ਹੀ ਉੱਤੇ ਜਾ ਰਿਹਾ ਹੈ। ਕੱਲ੍ਹ ਕਾਨਫਰੰਸ ਸ਼ੁਰੂ ਹੋਈ, ਉਸ ਤੋਂ ਜਦੋਂ ਵੀ ਜਿੰਨੇ ਵੀ ਸੈਸ਼ਨ ਚੱਲ ਰਹੇ ਆ, ਉਹ ਅੱਗੇ ਅੱਗੇ ਜਾ ਰਹੇ ਆ। ਬਹੁਤ ਹੀ ਵਧੀਆ ਅੱਜ ਦੇ ਸਾਰੇ ਸੈਸ਼ਨ ਰਹੇ, ਕੱਲ੍ਹ ਵੀ ਸਾਰਾ ਬਹੁਤ ਅੱਛਾ ਰਿਹਾ। ਇਸ ਦੇ ਵਾਸਤੇ ਜੋ ਸਾਰੀ ਟੀਮ ਹੈ, ਸੱਚਮੁੱਚ ਹੀ ਵਧਾਈ ਦੀ ਪਾਤਰ ਹੈ। ਤੇ ਜਿਹੜਾ ਵਿਸ਼ਾ ਚੁਣਿਆ ਇਹਨਾਂ ਨੇ, ਚਲੋ ਪੰਜਾਬੀ ਮਾਂ ਬੋਲੀ ਦੀ ਗੱਲ ਹੁੰਦੀ ਰਹਿੰਦੀ ਹੈ, ਇਸ ਦੇ ਬਾਰੇ ਸੋਚਦੇ ਰਹਿੰਦੇ ਹਾਂ ਸਾਰੇ, ਗੱਲਬਾਤ ਚੱਲਦੀ ਰਹਿੰਦੀ ਆ। ਜੋ ਨਾਇਕਾਂ ਦੀ ਗੱਲਬਾਤ ਇਹਨਾਂ ਨੇ ਸ਼ੁਰੂ ਕੀਤੀ ਆ, ਮਾਰਵਲਸ ਆਈਡੀਆ, ਬਹੁਤ ਹੀ ਪਿਆਰਾ ਆਈਡੀਆ ਇਹਨਾਂ ਨੇ ਚੁਣਿਆ, ਕਿਉਂਕਿ ਸੋਸ਼ਲ ਮੀਡੀਆ ਦੇ ਜਿੱਥੇ ਸਾਨੂੰ ਬਹੁਤ ਸਾਰੇ ਫਾਇਦੇ ਆ, ਅਸੀਂ ਕਹਿੰਦੇ ਯਾਰ ਬਹੁਤ ਫਾਇਦਾ। ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰਾ, ਅਸੀਂ ਆਮ ਵੀ ਕਹਿੰਦੇ ਹਾਂ ਯਾਰ ਬਹੁਤ ਗੰਦਮੰਦ ਵੀ ਆ ਰਿਹਾ। ਇਸ ਗੰਦਮੰਦ ਦੇ ਵਿੱਚ ਮੈਂ ਪਿੱਛੇ ਜਿਹੇ ਇੱਕ ਚੀਜ਼ ਨੋਟ ਕੀਤੀ ਕਿ ਜਿਹੜੇ ਲੋਕ ਆ ਕਈ, ਚਾਹੇ ਉਹਨਾਂ ਨੂੰ ਆਪਣੇ ਵਿਰੋਧੀ ਕਹਿ ਲਈਏ, ਪੰਜਾਬੀ ਦੇ ਵਿਰੋਧੀ ਕਹਿ ਲਈਏ, ਪੰਜਾਬ ਦੇ ਵਿਰੋਧੀ ਕਹਿ ਲਈਏ, ਉਹ ਕੀ ਕਰਦੇ ਆ ਕਿ ਸਾਡੇ ਨਾਇਕਾਂ ਦੇ ਅਕਸ ਨੂੰ ਵੀ ਧੁੰਦਲਾ ਕਰ ਰਹੇ ਆ। ਇੱਕ ਮੈਂ ਕਿਤੇ ਪੜ੍ਹਿਆ ਕਿ ਸਾਡੇ ਦੋ ਸ਼ਹੀਦ ਹੋਏ ਆ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਅਤੇ ਸਰਦਾਰ ਊਧਮ ਸਿੰਘ ਜੀ। ਕਿਤੇ ਮੈਂ ਪੜ੍ਹਿਆ ਕਿ ਊਧਮ ਸਿੰਘ ਨੂੰ ਕੋਈ ਬਹੁਤਾ ਉਹ ਨਹੀਂ ਸੀਗਾ, ਉਹ ਇੱਕ ਫੁਕਰਾਪੰਥੀ ਦੇ ਵਿੱਚ ਉਹਨੂੰ ਐਂ ਹੋ ਗਿਆ ਵੀ ਮੈਂ ਸਰਾਭੇ ਵਰਗਾ ਬਣਾਂ, ਮੈਂ ਸਰਾਭੇ ਵਰਗਾ ਬਣਾਂ, ਵੀ ਉਹ ਇਸ ਤਰ੍ਹਾਂ ਸ਼ਹੀਦ ਹੋ ਗਿਆ। ਮਤਲਬ ਇਸ ਤਰ੍ਹਾਂ ਦੇ ਪੜ੍ਹਿਆ। ਇਸੇ ਤਰ੍ਹਾਂ ਧਰਮ ਨੂੰ ਵੀ ਨਹੀਂ ਬਖਸ਼ਦੇ ਹੈਗੇ। ਕੋਈ ਕਹਿੰਦਾ ਜੀ ਗੁਰੂ ਨਾਨਕ ਦੇਵ ਜੀ ਨੇ ਤਾਂ ਵਾਹਿਗੁਰੂ ਸ਼ਬਦ ਕਿਹਾ ਹੀ ਨਹੀਂ ਹੈਗਾ, ਜਾਂ ਸਿੱਖ ਧਰਮ ਦੇ ਵਿੱਚ ਤਾਂ ਇਹ ਕਿਹਾ ਹੀ ਨਹੀਂ ਵਾਹਿਗੁਰੂ ਕਹਿਣਾ ਹੈ ਜਾਂ ਫਲਾਣਾ ਕਹਿਣਾ। ਸੋ ਇਹ ਬਹੁਤ ਕੁਝ ਆ ਰਿਹਾ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਇਹਦੇ ਵਿੱਚ ਆਪਣਾ ਇਹੋ ਜਿਹੀਆਂ ਪੋਸਟਾਂ ਨੂੰ ਅਸੀਂ ਨਾ ਦੇਖੀਏ, ਉਹਨਾਂ ਦੇ ਵਿਊਜ਼ ਨਾ ਵਧਾਈਏ। ਲੋਕ ਆਪਣੇ ਵਿਊਜ਼ ਵਧਾਉਣੇ ਵਾਸਤੇ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੇ ਆ। ਸੋ ਮੈਂ ਨਾਇਕਾਂ ਦੇ ਬਾਰੇ ਅਗਲੀ ਮੇਰਾ ਪੁਆਇੰਟ, ਲਾਸਟ ਪੁਆਇੰਟ ਹੀ ਆ ਕਿ ਨਾਇਕ ਅਸੀਂ ਸਿਰਫ ਉਹੀ ਨਾ ਸਮਝੀਏ ਜਿਹੜੇ ਸੂਰਮਗਤੀ ਦੇ ਨਾਲ, ਬਹਾਦਰੀ ਦੇ ਨਾਲ ਲੜੇ ਜਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਚਲੋ ਉਹ ਵੀ ਸਾਰੇ ਸਤਿਕਾਰ ਦੇ ਪਾਤਰ ਆ। ਜਿਵੇਂ ਕਿਹਾ ਗਿਆ ਹੈ ਕਿ ਪੰਜਾਬ ਤਾਂ ਹੈ ਹੀ ਨਾਇਕਾਂ ਦੀ ਧਰਤੀ। ਸਾਨੂੰ ਜਿਹੜੇ ਨਾਇਕ ਲੱਭਣ ਦੇ ਲਈ ਸਾਰੇ ਫੀਲਡਾਂ ਵਿੱਚ ਦੇਖਣਾ ਚਾਹੀਦਾ ਹੈ। ਮੈਂ ਜਿਵੇਂ ਚੱਠਾ ਸਾਹਿਬ ਨੇ ਕਿਹਾ ਕਿ ਸੂਚੀ ਬਣਾਉਣੀ ਹੈ ਇੱਕ ਨਾਇਕਾਂ ਦੀ, ਮੈਂ ਸੋਚਦਾ ਕਿ ਜਿਵੇਂ ਖਿਡਾਰੀ ਹੈ ਸਾਡੇ, ਖਿਡਾਰੀਆਂ ਵਿੱਚੋਂ ਵੀ ਨਾਇਕ ਲੱਭ ਸਕਦੇ ਹਾਂ। ਸਾਇੰਟਿਸਟਾਂ, ਜਿਵੇਂ ਸਰ ਨੇ ਗੱਲ ਕੀਤੀ ਸੀ ਕਿ ਹਰਗੋਬਿੰਦ ਖੁਰਾਣਾ ਦੀ ਗੱਲ ਕੀਤੀ, ਸਾਇੰਟਿਸਟ ਵੀ ਸਾਡੇ ਨਾਇਕ ਹੋ ਸਕਦੇ ਆ, ਉਹਨਾਂ ਵਿੱਚੋਂ ਵੀ ਸਾਨੂੰ ਝਾਤੀ ਮਾਰਨ ਦੀ ਲੋੜ ਹੈ। ਤੇ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਵੱਧ ਇੱਕ ਫੀਲਡ ਨਕਾਰਿਆ ਜਾ ਚੁੱਕਿਆ ਹੈ ਜਾਂ ਨਕਾਰਿਆ ਜਾ ਰਿਹਾ ਹੈ, ਉਹ ਹੈ ਚਿੱਤਰਕਾਰੀ ਦਾ, ਪੇਂਟਿੰਗ ਦਾ। ਤੇ ਬਿਲਕੁਲ ਹੀ ਪੰਜਾਬ ਦੇ ਵਿੱਚ ਜਿਹੜਾ ਚਿੱਤਰਕਾਰੀ ਦਾ ਮਾਹੌਲ ਹੀ ਨਹੀਂ ਹੈ, ਚਿੱਤਰਕਾਰ ਵਿਚਾਰੇ ਕੋਈ ਨਹੀਂ, ਹਾਲੇ ਕਵੀਆਂ ਤੋਂ ਥੋੜ੍ਹਾ ਬਹੁਤਾ ਪੁੱਛਦਾ ਹੈ, ਚਿੱਤਰਕਾਰੀ ਦਾ ਬਿਲਕੁਲ ਹੀ ਕੰਮ ਘੱਟ ਹੈ।
ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਕਿ ਨਾਇਕਾਂ ਦੇ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਜਾਂ ਕਿਵੇਂ, ਉਸੇ ਤਰ੍ਹਾਂ ਸਰਦਾਰ ਸੋਭਾ ਸਿੰਘ ਜੀ ਕਿੱਡੇ ਵੱਡੇ ਸਾਡੇ ਚਿੱਤਰਕਾਰ ਹੋਏ ਆ। ਉਹਨਾਂ ਦੇ ਬਾਰੇ ਵੀ ਉਹਨਾਂ ਨੇ ਜੀ ਗੁਰੂ ਨਾਨਕ ਦੇਵ ਜੀ ਇਹੋ ਜਿਹੇ ਬਣਾਤੇ, ਉਹਨਾਂ ਨੇ ਆਪਣੀ ਫੋਟੋ ਬਣਾਤੀ। ਤੁਸੀਂ ਉਹਦੇ ਬੰਦੇ ਦੇ ਕੰਮ ਦਾ ਤਾਂ ਦੇਖੋ, ਜਿਹੜਾ ਬੰਦੇ ਨੇ ਮਿਹਨਤ ਕੀਤੀ ਆ, ਚਿੱਤਰਕਾਰ ਬਣੇ ਆ, ਉਹਦੇ ਬਣਾਏ ਹੋਏ ਚਿੱਤਰ ਅੱਜ ਘਰ ਘਰ ਵਿੱਚ ਲੱਗੇ ਹੋਏ ਆ, ਸਾਰੀ ਦੁਨੀਆ ਵਿੱਚ ਲੱਗੇ ਹੋਏ ਆ। ਲੇਕਿਨ ਉਹਨੂੰ ਵੀ ਕੰਡੈਮ ਕਰਨ ਵਾਲੇ ਅੱਗੇ ਆ ਰਹੇ ਆ। ਕੱਲ੍ਹ ਨੂੰ ਸਮਾਂ ਆਏਗਾ, ਸਾਡੇ ਸ਼ਹੀਦਾਂ ਨੂੰ ਵੀ ਕੰਡੈਮ ਕੀਤਾ ਜਾਏਗਾ, ਸਾਡੇ ਹੋਰ ਨਾਇਕਾਂ ਨੂੰ ਵੀ ਕੰਡੈਮ ਕੀਤਾ ਜਾਏਗਾ, ਗੁਰੂਆਂ ਨੂੰ ਵੀ ਕੰਡੈਮ ਕੀਤਾ ਜਾਏਗਾ। ਇਸ ਚੀਜ਼ ਦਾ ਹੱਲ ਲੱਭਣ ਦੀ ਲੋੜ ਹੈ ਕੋਈ, ਇਸ ਚੀਜ਼ ਦੇ ਬਾਰੇ ਸੋਚਣ ਦੀ ਵੀ ਲੋੜ ਹੈ। ਸੋ ਕੋਈ ਖਾਸ ਗੱਲਬਾਤ ਨਹੀਂ, ਮੈਂ ਕੋਈ ਚੰਗਾ ਜ਼ਿਆਦਾ ਬੁਲਾਰਾ ਵੀ ਨਹੀਂ ਹੈਗਾ। ਚੱਠਾ ਸਾਹਿਬ ਨੇ ਕਿਹਾ ਸੀ ਕਿ ਸਰੋਤੇ ਰਹਿ ਕੇ ਸੱਚੀ ਮੁੱਚੀ ਬੜਾ ਫਾਇਦਾ ਮਿਲਦਾ ਹੈ। ਕੱਲ੍ਹ ਦੇ ਅਸੀਂ ਬੜਾ ਫਾਇਦਾ ਲੈ ਰਹੇ ਹਾਂ ਤੇ ਹੁਣ ਬੋਲਣ ਦਾ ਮੌਕਾ ਮਿਲਿਆ, ਚਲੋ ਇੰਨਾ ਕੁ ਘਾਟਾ ਸਹਿ ਲੈਂਦੇ ਹਾਂ, ਕੋਈ ਗੱਲ ਨਹੀਂ। ਬਹੁਤ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਬਹੁਤ ਹੀ ਖੁਸ਼ੀ ਹੋਈ। ਅਸੀਂ ਸਿੱਖਿਆਰਥੀ ਬਣ ਕੇ ਹੀ ਆਏ ਹਾਂ ਇੱਥੇ ਅਤੇ ਸਿੱਖਦੇ ਹੀ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਿਪੀਆਂ ਦੇ ਵਿੱਚ ਲਿਖੀ ਜਾਂਦੀ ਰਹੀ। ਇਸੇ ਤਰੀਕੇ ਨਾਲ ਪੰਜਾਬੀ ਇੱਕੋ ਹੀ ਭਾਸ਼ਾ ਰਹੀ, ਉਹ ਗੁਰਮੁਖੀ ਦੇ ਵਿੱਚ ਵੀ ਤੇ ਸ਼ਾਹਮੁਖੀ ਦੇ ਵਿੱਚ ਵੀ ਤੇ ਰੋਮਨ ਦੇ ਵਿੱਚ ਵੀ। ਲਾਹੌਰ ਇੱਕੋ ਹੀ ਸ਼ਹਿਰ ਰਿਹਾ ਜਿਹੜਾ ਪਹਿਲੇ ਗੁਪਤਾ ਡਾਇਨੈਸਟੀ ਔਰ ਅਸ਼ੋਕਾ ਡਾਇਨੈਸਟੀ ਦਾ ਹਿੱਸਾ ਸੀ, ਫਿਰ ਹੁੰਦਿਆਂ ਹੁੰਦਿਆਂ ਉਹ ਮੁਗਲਾਂ ਦੇ ਕਬਜ਼ੇ 'ਚ ਆਇਆ, ਫਿਰ ਰਣਜੀਤ ਸਿੰਘ ਮਹਾਰਾਜਾ ਦੀ ਉਹ ਰਾਜਧਾਨੀ ਬਣਿਆ, ਫਿਰ ਉਹ ਬ੍ਰਿਟਿਸ਼ ਰਾਜ ਬਣਿਆ ਤੇ ਅੱਜ ਉਹ ਪਾਕਿਸਤਾਨ। ਸ਼ਹਿਰ ਉਹੀ ਰਿਹਾ, ਸ਼ਹਿਰ ਨਾ ਬਦਲਿਆ, ਉਹਦੇ ਉੱਤੇ ਜਿਹੜੇ ਨਾ ਡਿਫਰੈਂਟ ਕਿਸਮ ਦੀਆਂ ਉਹਦੇ ਉੱਤੇ ਹੁਕਮਰਾਨੀਆਂ ਨੇ। ਇਸੇ ਤਰੀਕੇ ਨਾਲ ਭਾਸ਼ਾ ਵੀ ਇੱਕੋ ਹੀ ਰਹੀ। ਇਹ ਸਾਡੇ ਇੰਟਰਨਲ ਥ੍ਰੈਟਸ ਨੇ। ਹੁਣ ਐਕਸਟਰਨਲ ਚੈਲੰਜਸ ਕੀ ਨੇ? ਐਕਸਟਰਨਲ ਚੈਲੰਜਸ ਇਹ ਨੇ ਕਿ ਸਿਰਫ ਭਾਸ਼ਾ ਹੀ ਨਹੀਂ, ਹੁਣ ਦੇਖੋ ਬਾਬਾ ਨਾਨਕ ਜੀ ਗ੍ਰੇਟ ਦਾ ਕਲਾਮ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਗ੍ਰੇਟ ਹੋਵੇ, ਬੁੱਲ੍ਹੇ ਸ਼ਾਹ ਦੀਆਂ ਕਹੀਆਂ ਹੋਈਆਂ ਗੱਲਾਂ ਹੋਵਣ, ਬਾਬਾ ਫਰੀਦ ਦੀਆਂ ਗੱਲਾਂ ਹੋਵਣ, ਇਹ Punjabi literature ਦੇ ਆਈਕਨ ਨੇ। ਕਿਆ ਇਹ ਦੁਨੀਆ 'ਚ ਪਹੁੰਚੇ? ਇਹ ਸਾਡਾ ਇੰਟਰਨੈਸ਼ਨਲ ਚੈਲੰਜ ਹੈ। ਫਿਰ ਉਸ ਤੋਂ ਬਾਅਦ ਅਸੀਂ ਮਤਲਬ ਪਾਤਰ ਜੀ ਨੂੰ ਦੇਖ ਲੀਜੀਏ, ਅੰਮ੍ਰਿਤਾ ਪ੍ਰੀਤਮ ਨੂੰ ਦੇਖ ਲੀਜੀਏ, ਰਜਿੰਦਰ ਸਿੰਘ ਬੇਦੀ ਨੂੰ ਦੇਖ ਲੀਜੀਏ, ਕਿਆ ਸਾਡਾ ਕੰਟੈਂਪਰੇਰੀ literature ਦੁਨੀਆ ਤੱਕ ਪਹੁੰਚਿਆ? ਇਹ ਸਾਡਾ ਚੈਲੰਜ ਹੈ। ਫਿਰ ਸਾਡਾ ਅੱਜ ਦਾ ਲਿਖਿਆ ਜਾਣ ਵਾਲਾ ਬਹੁਤ ਹੀ ਨਵਾਂ ਲਿਟਰੇਚਰ, ਰੂਪੀ ਕੌਰ ਦਾ ਸ਼ਾਇਦ ਲਿਟਰੇਚਰ ਕੁਝ ਪਹੁੰਚਿਆ, ਬਾਕੀ ਨਹੀਂ ਪਹੁੰਚ ਰਿਹਾ। ਕਿਆ ਉਹ ਪਹੁੰਚਿਆ? ਸਾਡਾ ਮਿਊਜ਼ਿਕ ਪਹੁੰਚ ਗਿਆ, ਸਾਡੀ ਸਾਇੰਸ ਪਹੁੰਚ ਗਈ, ਜਿਵੇਂ ਡਾਕਟਰ ਸਲਾਮ ਦੀ ਖੁਰਾਨਾ, ਡਾਕਟਰ ਖੁਰਾਨਾ ਦੀ ਗੱਲ ਅਸੀਂ ਕੀਤੀ ਸੀ। ਤੇ ਇਹ ਜਿਹੜੇ ਇੰਟਰਨੈਸ਼ਨਲ ਚੈਲੰਜਸ ਨੇ, ਇਹ ਵੀ ਅਸੀਂ ਹੀ ਡੀਲ ਕਰਨੇ نیں، کر رہے ہاں تے کردے ਰਵਾਂਗੇ۔ ਮੈਂ ਵਿੱਚ ਆਪਣੀ ਗੱਲ ਰੱਖ ਰਿਹਾ ਹਾਂ ਕਿਉਂਕਿ ਮੇਰੇ ਬੁਲਾਰੇ ਅੱਜ ਮੈਨੂੰ ਸਹੂਲਤ ਦੇ ਰਹੇ ਨੇ, ਥੋੜ੍ਹੀ ਗੱਲ ਆਪ ਕਰ ਰਹੇ ਨੇ। ਤੇ ਮੈਂ ਹੁਣ ਰਮਿੰਦਰ ਕੌਰ ਵਾਲੀਆ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਵਣ ਤੇ ਆਪਣੀ ਗੱਲਬਾਤ ਜਿਹੜੀ ਸਾਡੀ ਚੱਲ ਰਹੀ ਹੈ, ਹੀਰੋਜ਼, ਹੀਰੋਇਨਸ ਔਰ ਜਿਹੜਾ ਸਾਡਾ ਪੰਜਾਬ ਦਾ ਪੰਜਾਬੀ।
ਤੇ ਸਾਡਾ ਉਹਦੇ ਚ ਭਾਗ ਜ਼ੀਰੋ ਹੁੰਦਾ, ਸਵਾਏ ਇੱਕ ਝੰਡਾ ਚਾੜ੍ਹਦਾ ਜਾ ਕੇ ਤੈਨੂੰ ਰਹੇ, ਉਹਦੇ ਬਾਅਦ ਗੱਲ ਨਹੀਂ ਬਣਦੀ। ਜਿੰਨਾ ਚਿਰ ਤੁਸੀਂ ਆਪ, ਮੈਂ ਆਪ ਪੰਜਾਬੀ ਲਈ ਕੁਛ ਨਹੀਂ ਕਰਾਂਗਾ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਸਾਰੀ ਉਮਰ ਅੰਗਰੇਜ਼ੀ ਦਾ ਜਰਨਲਿਸਟ ਰਿਹਾ ਇੰਗਲੈਂਡ 'ਚ ਔਰ ਅੰਗਰੇਜ਼ੀ 'ਚ ਹੀ ਲਿਖਦਾ ਰਿਹਾ। ਉਹਦਾ ਇੱਕ ਸਬਬ ਇਹ ਸੀ ਕਿ ਅੰਗਰੇਜ਼ੀ 'ਚ ਲਿਖਣ 'ਚ ਪੇਟ ਪੂਜਾ ਵੀ ਹੁੰਦੀ ਸੀ, ਪੈਸੇ ਵੀ ਮਿਲਦੇ ਸੀ। ਪਰ ਇੱਥੇ ਪੰਜਾਬੀ 'ਚ ਹੁਣ ਮੈਂ ਬਹੁਤ ਲਿਖਿਆ, ਥੋੜ੍ਹਾ ਨਹੀਂ ਲਿਖਿਆ। I have written almost ਸੱਤ ਇੰਗਲਿਸ਼ ਦੀਆਂ ਕਿਤਾਬਾਂ, 14 ਦੂਜੀਆਂ, ਪੰਜਾਬੀ 'ਚ, ਉਰਦੂ 'ਚ। ਪਰ ਤੁਸੀਂ ਹੈਰਾਨ ਹੋਵੋਗੇ ਕਿ ਜਿੱਥੇ ਸਵਾਲ ਇਸ ਗੱਲ ਦਾ ਹੋਗਾ, ਔਰ ਸਭ ਤੋਂ ਵੱਡੀ ਜਿਹੜੀ ਮੇਰੀ ਕੰਟਰੀਬਿਊਸ਼ਨ ਟੂ ਸਿੱਖ ਹੈਰੀਟੇਜ ਔਰ ਸਿੱਖ ਜ਼ਬਾਨ, ਸਿੱਖ ਬੋਲੀ, ਮੈਂ ਕਹੂੰਗਾ ਧਰਮ ਨੂੰ, ਉਹ ਆ ਕਿ ਮੈਂ ਸਹਿਜੇ ਰਚਿਓ ਖਾਲਸਾ ਦਾ ਅੰਗਰੇਜ਼ੀ ਚ ਟ੍ਰਾਂਸਲੇਸ਼ਨ ਕੀਤਾ। ਅਨਫਾਰਚੂਨੇਟਲੀ ਅਸੀਂ ਇੱਥੇ ਕੋਈ ਨੱਚਣ ਵਾਲੀ ਆ ਜਾਏ, ਕੋਈ ਉੱਥੇ ਦਾ ਹਜ਼ਾਰਾਂ ਡਾਲਰ ਦੇ ਦਿੰਦੇ। ਤੇ ਜਦੋਂ ਉਹਦੇ ਪਬਲੀਕੇਸ਼ਨ ਦਾ ਆਇਆ ਤਾਂ ਮੈਨੂੰ 25,000 ਡਾਲਰ ਚਾਹੀਦਾ ਸੀ ਤੇ ਅੱਜ ਤਾਈਂ ਇੱਕ ਪੈਸਾ ਨਹੀਂ ਕਿਸੇ ਨੇ। That is our contribution. ਕਤਲ ਕੀਤਾ, ਸੂਰਾਂ ਦਾ ਖੂਨ ਤੇ ਉਹਨਾਂ ਦਾ ਖੂਨ ਉਹ ਚ ਮਿਲਾ ਕੇ ਸਾਰੀ ਹੈਕਲ ਨੂੰ ਨਾਪਾਕ ਕੀਤਾ ਤੇ ਮੁਲਕ ਵੀ ਨਾ ਰਿਹਾ ਤੇ ਲੋਕ ਵੀ ਨਾ ਰਹੇ। 1948 ਚ ਆ ਕੇ ਉਹਨਾਂ ਨੇ ਫੇਰ ਆਪਣਾ ਮੁਲਕ ਲੈ ਲਿਆ। ਉਹਦੀ ਇੱਕ ਚੀਜ਼ ਮੈਂ ਮੰਨੀ ਸੀ ਕਿ ਇਸ ਗੱਲ ਤੋਂ ਜ਼ਮਾਨਤ ਦੀ ਮੈਂ ਗੱਲ ਕਰਦਾ। ਜਦੋਂ ਮੈਂ ਡੈਲਸ ਯੂਨੀਵਰਸਿਟੀ ਦੇ ਵਿੱਚ, ਜਦੋਂ ਮੈਂ ਇੱਥੇ ਸਕੂਲ 'ਚ ਸੀਗਾ, ਪੜ੍ਹਦਾ ਸੀ ਤੇ